ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ 'ਚ ਕਰਾਂਗੇ, 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ 'ਚ ਕਰਾਂਗੇ, 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर।
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ ਚ ਕਰਾਂਗੇ, 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ ਚ ਕਰਾਂਗੇ, 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ ਚ ਕਰਾਂਗੇ, 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ। ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ 'ਚ ਕਰਾਂਗੇ 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर तैयारी?
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ 'ਚ ਕਰਾਂਗੇ 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ। ਜੀ ਬਿਲਕੁਲ, ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਧਰਤੀ ਮਾਂ ਦੇ ਪ੍ਰਤੀ ਆਪਣਾ ਸ਼ਰਧਾ ਸਤਿਕਾਰ ਭੇਂਟ ਕਰਦਿਆਂ ਸਿੰਦੂਰ ਦਾ ਇੱਕ ਦਰਖਤ ਲਗਾ ਕੇ, ਇੱਕ ਪੌਦਾ ਲਗਾ ਕੇ ਸੰਦੇਸ਼ ਦਿੱਤਾ ਹੈ, ਉੱਥੇ ਹੀ ਸਾਡੇ ਜਵਾਨ ਜੋ ਬਾਰਡਰ ਤੇ ਸਾਡੇ ਲਈ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਆਪਣੀਆਂ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਇਹ ਸਿੰਦੂਰ ਦਾ ਪੇੜ ਆ, ਤਾਂ ਕਿ ਪੂਰੇ ਦੇਸ਼ ਔਰ ਦੁਨੀਆ ਨੂੰ ਪਤਾ ਚੱਲ ਸਕੇ ਕਿ ਜੇ ਕੋਈ ਨਾਪਾਕ ਇਰਾਦੇ ਨਾਲ, ਕੋਈ ਮਾੜੀ ਸੋਚ ਦੇ ਨਾਲ ਇਸ ਦੇਸ਼ ਦੇ ਖਿਲਾਫ ਸਿਰ ਚੁੱਕੂਗਾ ਤੇ ਉਹ ਭਾਰਤ ਦਾ, ਉਸ ਨੂੰ ਲੜਾਈ ਲੜਨ ਵਾਸਤੇ ਸਾਡੀ ਜਿਹੜੀ ਸੈਨਾ ਹਮੇਸ਼ਾ ਤਤਪਰ ਰਹਿੰਦੀ ਆ। ਸੋ ਇਹ ਸੈਨਾ ਨੂੰ ਸਮਰਪਿਤ ਆ, ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਆ।
क्लाउड सीडिंग को लेकर सर
ਜੀ ਬਿਲਕੁਲ, ਇਹ ਇੱਕ ਕਲਾਊਡ ਸੀਡਿੰਗ ਆਰਟੀਫੀਸ਼ੀਅਲ ਰੇਨ ਦੀ ਸਾਨੂੰ ਪਰਮਿਸ਼ਨ ਮਿਲੀ ਆ। ਇਹ ਪਰਮਿਸ਼ਨ ਅਗਲੇ 2 ਮਹੀਨੇ ਵਾਸਤੇ ਆ, ਜਿਹਦੀ ਅਸੀਂ ਟ੍ਰਾਇਲ ਅਕਤੂਬਰ ਫਸਟ ਵੀਕ ਚ ਕਰਾਂਗੇ 7 ਤਰੀਕ ਹਿੰਡਨ ਏਅਰਪੋਰਟ ਤੋਂ। ਉੱਥੋਂ ਸੈਸਨਾ ਜਹਾਜ਼ ਉੱਡੇਗਾ, ਜੋ ਕਿ ਨਾਰਥ ਦਿੱਲੀ ਅੰਦਰ 100 ਕਿਲੋਮੀਟਰ ਰੇਡੀਅਸ ਅੰਦਰ ਇਹ ਬਰਸਾਤ ਕਰਾਏਗਾ। ਔਰ ਸਾਨੂੰ ਉਮੀਦ ਆ ਕਿ ਇਹ ਬਰਸਾਤ ਹੋਣ ਨਾਲ ਇੱਕ ਅੱਛੇ ਜੋ ਇਹ ਸਾਨੂੰ ਸੈਂਪਲ ਸਾਈਜ਼ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਜਦੋਂ ਦੀਵਾਲੀ ਦੇ ਆਸ-ਪਾਸ, ਬੰਦੀ ਛੋੜ ਦੇ ਆਸ-ਪਾਸ ਜੋ ਪੋਲਿਊਸ਼ਨ ਬਹੁਤ ਵੱਧ ਜਾਂਦਾ ਸਮੋਗ ਦੇ ਨਾਲ, ਉਹ ਸਮੋਗ ਦੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ, ਥੱਲੇ ਬਿਠਾਉਣ ਵਾਸਤੇ ਆਰਟੀਫੀਸ਼ੀਅਲ ਰੇਨ ਕਰਾਈ ਜਾਏ। ਇਹ ਮਕਸਦ ਆ ਇਸ ਟ੍ਰਾਇਲ ਦਾ।